ਸਤਿ ਸ਼੍ਰੀ ਅਕਾਲ ਜੀ। ਅ, ਮੈਂ ਅੱਜ ਤੁਹਾਡੇ ਨਾਲ ਇਸ ਕਰਕੇ ਅ, ਆਪਣੀ ਗੱਲ ਰੱਖਣ ਲਈ ਆਇਆ। ਮੈਨੂੰ ਅੱਜ ਹੁਣੇ ਥੋੜ੍ਹੀ ਦੇਰ ਪਹਿਲਾਂ ਫੋਨ ਆਇਆ ਕਿ ਅ, ਵਾਟਰ ਸਪਲਾਈ ਮਹਿਕਮੇ ਦੇ ਮੁਲਾਜ਼ਮ ਪਿੰਡਾਂ ਦੇ ਵਿੱਚ ਜਿਹੜਾ ਪੀਣ ਵਾਲਾ ਪਾਣੀ ਹੈ, ਪੀਣ ਵਾਲੀਆਂ ਟੂਟੀਆਂ ਹੈ, ਉਹਦਾ ਬਿੱਲ ਤਕਰੀਬਨ ਪਿਛਲੇ ਚਾਰ ਸਾਲ ਤੋਂ ਪਿੰਡਾਂ 'ਚ ਨਹੀਂ ਆ ਰਿਹਾ ਸੀ, ਪਰ ਅੱਜ ਮੈਨੂੰ ਇਹ ਪਤਾ ਲੱਗਿਆ ਕਿ ਕੁਝ ਪਿੰਡਾਂ ਦੇ ਵਿੱਚ ਜਾ ਕੇ ਉਹ ਉਹਨਾਂ ਦਾ ਬਿੱਲ ਕਲੈਕਟ ਕਰਨਾ ਸ਼ੁਰੂ ਕਰ ਦਿੱਤਾ ਹੈ। ਤੇ ਮੈਂ ਸਵੇਰ ਗੱਲ ਕਰੂੰਗਾ, ਵਾਟਰ ਸਪਲਾਈ ਮਹਿਕਮੇ ਦੇ ਐਕਸੀਅਨ ਸਾਹਿਬ ਨਾਲ ਵੀ ਗੱਲ ਕਰੂੰਗਾ, ਐਸਡੀਐਮ ਸਾਹਿਬ ਨਾਲ ਵੀ ਗੱਲ ਕਰੂੰਗਾ। ਪਰ ਮੈਂ ਤੁਹਾਨੂੰ ਇਸ ਕਰਕੇ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਕਿ ਜੇ ਅਗਰ ਕਿਸੇ ਹੋਰ ਸਾਡੇ ਪਿੰਡ ਪ੍ਰੋਬਲਮ ਆਈ ਹੈ, ਇਹ ਪਿਛਲੇ ਚਾਰ ਸਾਲ ਤੋਂ ਇੱਕ ਰੁਪਿਆ ਵੀ ਨਹੀਂ ਬਿੱਲ ਦਾ ਆ ਰਿਹਾ ਸੀ। ਪੀਣ ਵਾਲਾ ਪਾਣੀ ਜਿੱਦਾਂ ਅ, ਪਿੰਡਾਂ ਦੇ ਵਿੱਚ ਸਿੰਚਾਈ ਵਾਲੇ ਟਿਊਬਵੈੱਲ ਫ੍ਰੀ ਸੀ, ਐਦਾਂ ਹੀ ਪਿਛਲੀ ਸਰਕਾਰ ਨੇ ਇਹ ਗੱਲ ਕੀਤੀ ਸੀ ਕਿ ਪੀਣ ਵਾਲਾ ਪਾਣੀ ਵੀ ਲੋਕਾਂ ਨੂੰ ਫ੍ਰੀ ਮਿਲਣਾ ਚਾਹੀਦਾ ਹੈ। ਤੇ ਪਿਛਲੇ ਚਾਰ ਸਾਲ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਬਿੱਲ ਨਹੀਂ ਆ ਰਿਹਾ ਸੀ। ਆ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਅੱਜ ਮੈਨੂੰ ਪਤਾ ਲੱਗਿਆ ਹੈ ਕਿ ਅੱਜ ਉਹਨਾਂ ਨੇ ਪੈਸੇ ਇਕੱਠੇ ਕਰਨੇ ਸ਼ੁਰੂ ਕੀਤੇ ਆ ਕੁਝ ਪਿੰਡਾਂ ਦੇ ਵਿੱਚ। ਤੇ ਅਗਰ ਕਿਸੇ ਵੀ ਪਿੰਡ ਦੇ ਵਿੱਚ ਹੁਣ ਕੋਈ ਪੈਸੇ ਇਕੱਠੇ ਕਰਨ ਲਈ ਆਂਦਾ ਪੀਣ ਵਾਲੇ ਪਾਣੀ ਦੀ, ਤਾਂ ਜ਼ਰੂਰ ਮੈਨੂੰ ਦੱਸਿਆ ਜਾਵੇ, ਮੈਨੂੰ ਦੱਸ ਦਿਓ। ਮੈਂ ਆਪਣਾ ਇਹਨਾਂ ਦੇ ਜਿਹੜੀ ਹਾਇਰ ਅਥਾਰਟੀਜ਼ ਆ, ਉਹਨਾਂ ਨਾਲ ਗੱਲ ਵੀ ਕਰੂੰਗਾ। ਤੇ ਜੇ ਇਹ ਇਹਨਾਂ ਨੇ ਇਹ ਗਲਤ ਕੰਮ ਨਾ ਬੰਦ ਕੀਤਾ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਲੋਕਾਂ ਨੂੰ ਸਹੂਲਤ ਦੇਣ ਦੀ ਜਗ੍ਹਾ ਇਹ ਹੁਣ ਆਪਣਾ ਦੂਜੇ ਪਾਸੇ ਨੂੰ ਤੁਰੇ ਹੋਏ ਲੋਕਾਂ ਨੂੰ ਤੰਗ ਕਰਨ ਵਾਸਤੇ, ਤੇ ਜੇ ਇਹ ਨਾ ਹਟੇ ਤਾਂ ਇਹਨਾਂ ਦੇ ਖਿਲਾਫ ਜ਼ਬਰਦਸਤ ਪ੍ਰਦਰਸ਼ਨ ਕਰਾਂਗੇ। ਇਹੀ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।